ਹਾਂ, ਸਤਿ ਸ੍ਰੀ ਅਕਾਲ ਦੋਸਤੋ, ਕੁਲਵੰਤ ਸਿੰਘ ਧਾਲੀਵਾਲ ਤੇ ਸਾਡੀ ਵਰਲਡ ਕੈਂਸਰ ਕੇਅਰ ਦੀ ਸਾਰੀ ਟੀਮ, ਸਾਰੇ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਪੈਨ ਪੇਪਰ ਲੈ ਲਓ ਐਂਡ ਆਪਾਂ ਕੋਈ ਕੈਂਪਸ ਦੀ ਅਨਾਉਂਸਮੈਂਟ ਕਰ ਰਹੇ ਹਾਂ ਤੇ ਪਲੀਜ਼ ਨੋਟ ਕਰ ਲਓ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਸੇ ਵੀ ਸਾਡੇ ਭੈਣ ਭਰਾ ਜਿਹਨੂੰ ਲੋੜ ਹੈ ਚੈੱਕਅਪ the and ਉਹਨਾਂ ਦਾ ਫਾਇਦਾ ਹੋ ਸਕੇ। ਠੀਕ ਹੈ, ਆਪਾਂ ਸਟਾਰਟ ਕਰਦੇ ਹਾਂ ਜੀ ਅਬੋਹਰ ਤੋਂ। ਅਬੋਹਰ ਦੀ ਸਾਨੂੰ ਬੜੀ ਕੰਪਲੇਂਟ ਸੀ, ਅਬੋਹਰ ਆਓ ਤੇ ਅਬੋਹਰ ਆਓ। ਹੁਣ ਤੁਸੀਂ ਘਰਾਂ ਤੋਂ ਆ ਜਿਓ, ਅਸੀਂ ਤਾਂ ਤੁਹਾਡੇ ਕੋਲੋਂ ਜਲੰਧਰ ਤੋਂ ਚੱਲ ਕੇ ਆ ਰਹੇ ਹਾਂ ਅਬੋਹਰ, ਠੀਕ ਹੈ। 2 ਦਿਨ ਅਸੀਂ ਅਬੋਹਰ ਚ ਲਾਣੇ ਆ, ਠੀਕ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਦਾ thanks ਕਰਦਾ ਹਾਂ, ਗੁਰਦੁਆਰਾ ਸਿੰਘ ਸਭਾ ਅਬੋਹਰ ਚ ਹੋਵਾਂਗੇ ਅਸੀਂ, ਦੋਏ ਦਿਨ ਇੱਕੋ ਜਗ੍ਹਾ ਤੇ ਰਹਿਣਾ ਹੈ। 27 ਅਕਤੂਬਰ, 27 ਸਤੰਬਰ, ਆ ਜਿਹੜੀ 27 ਤਰੀਕ ਆ ਰਹੀ ਹੈ, ਤੇ 28 ਸਤੰਬਰ, 2 ਦਿਨ ਅਬੋਹਰ ਨੂੰ ਦਿੱਤੇ ਆ, 27 ਤੇ 28, ਠੀਕ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਸਿੰਘ ਸਭਾ, ਬਹੁਤ ਧੰਨਵਾਦ ਕਰਦਾ ਜੋ ਇਹ ਕੈਂਪ ਨੂੰ ਸਾਡੇ ਨਾਲ ਹੈਲਪ ਕਰ ਰਹੇ ਆ ਆਰਗੇਨਾਈਜ਼ ਕਰਨ ਦੇ ਲਈ। ਹੁਣ ਘਰਾਂ ਤੋਂ ਆ ਜਿਓ ਤੇ ਨਹੀਂ ਫਿਰ ਐਵੇਂ ਲਿਖਦੇ ਰਹਿੰਦੇ ਆ ਸਾਡੇ ਅਬੋਹਰ ਆਓ, ਅਬੋਹਰ ਆਓ, ਵਿਆਹਾਂ 'ਚ ਭੱਜ ਲੈਂਦੇ ਜਾਂ ਲੀਡਰਾਂ ਦੀਆਂ ਰੈਲੀਆਂ ਤੇ, ਆਪਦੀ ਸਿਹਤ ਦਾ ਖਿਆਲ ਰੱਖਣ ਵੀ ਪਹੁੰਚ ਜਿਓ ਅਬੋਹਰ ਵਾਲਿਓ। 2 ਦਿਨ ਲਗਾਤਾਰ ਅਬੋਹਰ 'ਚ ਰਹਿਣਾ ਹੈ, ਚੰਗੀ ਤਰ੍ਹਾਂ ਚੈੱਕਅਪ ਕਰਕੇ ਜਾਵਾਂਗੇ, ਠੀਕ ਹੈ। 27 ਤੇ 28 ਸਤੰਬਰ ਅਬੋਹਰ, ਠੀਕ ਹੈ। ਉਸ ਤੋਂ ਬਾਅਦ 29 ਨੂੰ ਅਸੀਂ ਹੋਵਾਂਗੇ ਜੀ ਫਗਵਾੜਾ, ਜਲੰਧਰ ਦੇ ਕੋਲੇ ਫਗਵਾੜੇ 'ਚ ਆ ਜਾਵਾਂਗੇ। ਸ਼੍ਰੀ ਰਾਮ ਨੌਮੀ ਕਮੇਟੀ ਹੈ, ਸ਼੍ਰੀ ਵਿਜੇ ਚੋਪੜਾ ਜੀ ਜੋ ਪੰਜਾਬ ਕੇਸਰੀ ਜਗਬਾਣੀ ਵਾਲੇ ਆ, ਐਂਡ ਉੱਥੇ ਕਬਾਨਾ ਰਿਜ਼ੋਰਟ ਪੈਂਦਾ ਜੀ ਫਗਵਾੜੇ ਦੇ, ਠੀਕ ਹੈ, ਫਗਵਾੜਾ ਰੋਡ ਜਲੰਧਰ ਦੇ, ਠੀਕ ਹੈ। ਉਹਦੇ ਵਿੱਚ ਸਾਡਾ ਕੈਂਪ ਹੋਏਗਾ 29 ਸਤੰਬਰ ਨੂੰ। ਹੁਣ ਉਸ ਤੋਂ ਬਾਅਦ ਆ ਗਿਆ ਜੀ 1 ਅਕਤੂਬਰ ਤੋਂ ਲੈ ਕੇ ਅਸੀਂ ਹੋਵਾਂਗੇ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ। ਕਿੱਥੇ ਹੋਵਾਂਗੇ 1 ਅਕਤੂਬਰ ਨੂੰ? ਗੁਰਦੁਆਰਾ ਸਿੰਘ ਸਭਾ ਅਬਾਦਗੜ੍ਹ, ਨੇੜੇ ਮੀਰਥਲ, ਪਠਾਨਕੋਟ। ਅਬਾਦਗੜ੍ਹ ਪੈਂਦਾ ਜੀ, ਅਬਾਦਗੜ੍ਹ ਨੇੜੇ ਮੀਰਥਲ, ਪਠਾਨਕੋਟ। ਇਹ 1 ਅਕਤੂਬਰ ਤੋਂ ਸਟਾਰਟ ਹੋ ਜਾਣਗੇ। 2 ਅਕਤੂਬਰ ਨੂੰ ਅਸੀਂ ਹੋਵਾਂਗੇ ਜੀ, ਇਹ ਵੀ ਗੁਰਦੁਆਰਾ ਸਾਹਿਬ ਤਾਜਪੁਰ ਪਠਾਨਕੋਟ, ਡਿਸਟ੍ਰਿਕਟ ਪਠਾਨਕੋਟ, ਠੀਕ ਹੈ। 3 ਅਕਤੂਬਰ ਨੂੰ ਅਸੀਂ ਹੋਵਾਂਗੇ, ਫੈਕਟਰੀ ਹੈ ਜੀ ਭਾਰਤ ਇੰਜੀਨੀਅਰਿੰਗ, ਠੀਕ ਹੈ, ਸੁਜਾਨਪੁਰ ਪਠਾਨਕੋਟ, ਸੁਜਾਨਪੁਰ ਦੇ ਵਿੱਚ ਹੋਵਾਂਗੇ, ਠੀਕ ਹੈ। 4 ਅਕਤੂਬਰ ਨੂੰ ਅਸੀਂ ਹੋਵਾਂਗੇ, ਸਰਕਾਰੀ ਗੈਸਟ ਹਾਊਸ ਹੈ ਜੀ ਡਨੇਰਾ, ਡਨੇਰਾ ਪਠਾਨਕੋਟ, ਸਰਕਾਰੀ ਗੈਸਟ ਹਾਊਸ ਡਨੇਰਾ ਪਠਾਨਕੋਟ, ਠੀਕ ਹੈ। 5 ਅਕਤੂਬਰ ਨੂੰ ਅਸੀਂ ਜੀ ਪਿੰਡ ਅਟਾਰੀ, ਇਹ ਡਿਸਟ੍ਰਿਕਟ ਫਿਰੋਜ਼ਪੁਰ ਸਾਨੂੰ ਜਾਣਾ ਪੈਣਾ ਇੱਕ ਦਿਨ ਦੇ ਲਈ। ਪਿੰਡ ਅਟਾਰੀ ਹੈ ਜੀ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ, 5 ਅਕਤੂਬਰ ਨੂੰ ਅਸੀਂ ਉੱਥੇ ਹੋਵਾਂਗੇ, ਠੀਕ ਹੈ। ਪਠਾਨਕੋਟ ਤੋਂ ਫਿਰੋਜ਼ਪੁਰ ਆ ਰਹੀ ਹੈ ਸਾਡੀਆਂ ਟੀਮਾਂ, ਸੋਚ ਲਓ ਅਸੀਂ ਕਿੰਨੀ ਸਾਡੀ ਵਰਲਡ ਕੈਂਸਰ ਤੁਹਾਡੀ ਚਿੰਤਾ ਕਰਦੀ ਹੈ, ਕਿਉਂਕਿ ਸਾਨੂੰ ਫਿਰੋਜ਼ਪੁਰ ਦਾ ਵੀ ਇਸ ਇਲਾਕੇ ਦੀ ਬਹੁਤ ਵੱਡੀ ਕੰਪਲੇਂਟ ਸੀਗੀ ਜੀ।
5 ਅਕਤੂਬਰ ਨੂੰ ਪਿੰਡ ਅਟਾਰੀ, ਡਿਸਟ੍ਰਿਕਟ ਫਿਰੋਜ਼ਪੁਰ 'ਚ ਹੋਵਾਂਗੇ। 6 ਤਰੀਕ ਨੂੰ ਫਿਰ ਅਸੀਂ ਪਠਾਨਕੋਟ ਹੀ ਪਹੁੰਚ ਜਾਣਾ ਜੀ, ਠੀਕ ਹੈ। 6 ਜਿਹੜੀ ਅਕਤੂਬਰ ਹੋਏਗੀ, ਅਤਰੀ ਹਸਪਤਾਲ ਪੈਂਦਾ ਜੀ, ਮਨਵਾਲ ਬਾਗ ਪਠਾਨਕੋਟ, ਮਨਵਾਲ ਬਾਗ ਪਠਾਨਕੋਟ, ਅਤਰੀ ਹਸਪਤਾਲ ਦੇ ਵਿੱਚ, ਠੀਕ ਹੈ ਜੀ। 7 ਅਕਤੂਬਰ ਨੂੰ ਅਸੀਂ ਹੋਵਾਂਗੇ ਜੀ ਇੰਡੀਆ ਆਰਮੀ, ਠੀਕ ਹੈ, ਜੋ ਸਾਡੇ ਫੌਜੀ ਭਾਈ ਬਾਰਡਰਾਂ ਤੇ ਲੜ ਰਹੇ ਆ, BSF ਵਾਲੇ, ਉਹ ਵੀ ਸਾਡੇ ਹੀ ਹੈ। ਮਾਮੂਨ ਆਰਮੀ ਕੈਂਟ ਪਠਾਨਕੋਟ, ਮਾਮੂਨ ਆਰਮੀ ਕੈਂਟ ਪਠਾਨਕੋਟ। 8 ਅਕਤੂਬਰ ਨੂੰ ਅਸੀਂ ਹੋਵਾਂਗੇ ਜੀ ਸੁੰਦਰ ਚੌਂਕ ਭੈਣੀ ਲੋਧੀ, ਸੁੰਦਰ ਚੌਂਕ ਭੈਣੀ ਲੋਧੀ ਅੱਡਾ ਪਠਾਨਕੋਟ, ਠੀਕ ਹੈ। ਫਿਰ ਬੋਲ ਦੇਣਾ, ਸੁੰਦਰ ਚੌਂਕ ਭੈਣੀ ਲੋਧੀ ਅੱਡਾ ਪਠਾਨਕੋਟ। ਇਹ 8 ਅਕਤੂਬਰ ਦਾ ਕੈਂਪ ਹੋਏਗਾ ਸਾਡਾ। 9 ਅਕਤੂਬਰ ਨੂੰ ਅਸੀਂ ਹੋਵਾਂਗੇ ਜੀ ਕਬਾੜੀਆ ਧਰਮਸ਼ਾਲਾ ਪਠਾਨਕੋਟ, ਕਬਾੜੀਆ ਧਰਮਸ਼ਾਲਾ ਜੀ ਪਠਾਨਕੋਟ 'ਚ ਹੋਵਾਂਗੇ ਜੀ। ਐਂਡ 10 ਅਕਤੂਬਰ ਨੂੰ ਅਸੀਂ ਐਮਾ ਗੁਜਰਾ, ਸਬੀ ਬਾਬੇ ਦਾ ਡੇਰਾ ਜੀ ਪਠਾਨਕੋਟ ਦੇ ਵਿੱਚ, ਐਮਾ ਗੁਜਰਾ, 10 ਅਕਤੂਬਰ ਨੂੰ ਐਮਾ ਗੁਜਰਾ, ਸਬੀ ਬਾਬੇ ਦਾ ਡੇਰਾ ਪਠਾਨਕੋਟ, ਠੀਕ ਹੈ। ਪਲੀਜ਼ ਆਪਦੀ ਵਾਈਫ, ਬਜ਼ੁਰਗ ਮਾਂ-ਬਾਪ ਨੂੰ ਜ਼ਰੂਰ ਲੈ ਕੇ ਪਹੁੰਚਿਓ। ਕੀ ਕੀ ਕਰਾਂਗੇ ਉੱਥੇ? ਸਭ ਦਾ ਬਲੱਡ ਪ੍ਰੈਸ਼ਰ ਤੇ ਸਭ ਦਾ ਸ਼ੂਗਰ, ਛਾਤੀ ਦੀ ਮੈਮੋਗ੍ਰਾਫੀ ਹੋਏਗੀ, ਬੱਚੇਦਾਨੀ ਦਾ ਪੈਪ ਸਮੀਅਰ ਹੋਏਗਾ, ਮੂੰਹ ਦਾ, ਗਲੇ ਦਾ, ਦੋ ਟੈਸਟ ਇਹ ਹੋਣਗੇ, ਠੀਕ ਹੈ। ਹੱਡੀਆਂ ਦਾ BMD ਹੋਏਗਾ, ਮੇਲ ਦੇ ਵਿੱਚ ਗਦੂਦਾਂ ਦਾ ਕੈਂਸਰ, PSA test ਹੋਏਗਾ। ਬਲੱਡ ਕੈਂਸਰ ਦੀ ਲੈਬ ਆਏਗੀ, ਲੈਬੋਰਟਰੀ ਆਏਗੀ, ਕੋਈ ਬਲੱਡ ਕੰਪਲੇਂਟ ਹੋਵੇ ਉਹ ਵੀ ਕਰ ਸਕਦੇ ਹੋ, ਠੀਕ ਹੈ। ਹੱਡੀਆਂ ਦੀ BMD ਹੋਏਗੀ, ਠੀਕ ਹੈ। ਐਂਡ ਫ੍ਰੀ ਦਵਾਈ ਦਾ ਖੁੱਲ੍ਹਾ ਲੰਗਰ ਹੋਏਗਾ, ਠੀਕ ਹੈ। ਹਰ ਭੈਣ ਭਰਾ ਨੂੰ ਜਿਹੜੀ ਜਨਰਲ ਮੈਡੀਸਨ ਹੈ ਉਹ ਮਿਲੇਗੀ। ਪਰਚੇ ਪੜ੍ਹਨ ਦੇ ਲਈ ਮਿਲਣਗੇ। ਜਾਗਰਤਾ, ਕੈਂਸਰ ਦਾ ਇਲਾਜ ਦੋਸਤੋ ਜਾਗਰਤਾ। ਕਿਹੜੇ ਪਰਚੇ? ਮੇਲ ਨੂੰ ਅੱਡ ਮਿਲਣਗੇ ਤੇ ਫੀਮੇਲ ਮੇਰੀਆਂ ਮਾਵਾਂ ਭੈਣਾਂ ਨੂੰ ਅੱਡ ਮਿਲਣਗੇ, ਠੀਕ ਹੈ। ਐਂਡ ਤੁਸੀਂ ਇਹਨਾਂ ਦਾ ਵੱਧ ਤੋਂ ਵੱਧ ਫਾਇਦਾ ਲੈਣਾ। ਚੈੱਕਅਪ ਇਨ ਟਾਈਮ ਤੇ ਕੈਂਸਰ ਦਾ ਇਲਾਜ ਹੈ। ਜਦੋਂ ਪਹਿਲੀ ਸਟੇਜ ਤੋਂ ਵੱਧ ਚੱਲ ਜੇ, ਘਰ ਦੀ ਬਰਬਾਦੀ, ਘਰ ਚੋਂ ਸਾਡਾ ਇੱਕ ਪਰਿਵਾਰ ਦਾ ਮੈਂਬਰ ਵੀ ਚਲਾ ਜਾਂਦਾ ਹੈ, ਆਰਥਿਕ ਬਰਬਾਦੀ ਕਰ ਜਾਂਦਾ ਹੈ। ਪਰ ਕੈਂਸਰ ਦਾ ਇੱਕੋ ਹੀ ਸ਼ਰਤ ਹੈ, ਪਹਿਲੀ ਸਟੇਜ, ਇਹ ਯਾਦ ਰੱਖ ਲਓ। ਕਿਸੇ ਦੀ ਸੁਣਨ ਦੀ ਲੋੜ ਨਹੀਂ ਆ, ਵੈਦ ਸ਼ੈਦ ਐਵੇਂ ਲਿਖੀ ਜਾਂਦੇ ਆ ਤੇ ਕੈਂਸਰ ਦਾ ਕੋਈ ਇਲਾਜ ਨਹੀਂ ਜਿੰਨਾ ਚਿਰ ਪਹਿਲੀ ਸਟੇਜ ਤੋਂ ਨਹੀਂ ਫੜ ਸਕਦੇ ਜਾਂ ਉਦੋਂ ਪਹਿਲਾਂ ਫੜ ਗਏ, ਠੀਕ ਹੈ, ਫੇਰ ਹੀ ਕੋਈ ਜ਼ਿੰਦਗੀ ਹੈ। ਭਾਵੇਂ ਇੰਗਲੈਂਡ 'ਚ ਲੈ ਕੇ ਆ ਜਾਓ, ਭਾਵੇਂ ਕੈਨੇਡਾ 'ਚ ਲੈ ਕੇ ਆ ਜਾਓ, ਠੀਕ ਹੈ। ਇੱਕੋ ਹੀ ਫੰਡਾ ਹੈ, ਯਾਦ ਰੱਖੋ ਕਿ ਪਹਿਲੀ ਛੋਟੀ ਵੀ ਕੰਪਲੇਂਟ ਆ, ਜਿਹੜੇ ਤੰਦਰੁਸਤ ਲੋਕ ਆ, ਜਿਨ੍ਹਾਂ ਨੂੰ ਥੋੜ੍ਹੀ ਬਹੁਤੀ ਵੀ ਸ਼ੱਕ ਆ, ਪਲੀਜ਼ welcome. ਸਾਡਾ ਹਸਬੈਂਡ ਵਾਈਫ ਤੇ 15,000 ਰੁਪਇਆ ਖਰਚਾ ਆਉਂਦਾ ਹੈ। 15,000 ਰੁਪਇਆ ਇੱਕ ਹਸਬੈਂਡ ਵਾਈਫ ਦੇ ਜੇ ਸਾਰੇ ਟੈਸਟ ਕਰੀਏ ਅਸੀਂ, ਬਿਲਕੁਲ ਫ੍ਰੀ, ਹਰ ਚੀਜ਼ ਫ੍ਰੀ ਦੇਵਾਂਗੇ, ਠੀਕ ਹੈ, ਹਰ ਦਵਾਈ ਫ੍ਰੀ ਦੇਵਾਂਗੇ, ਠੀਕ ਹੈ। ਪੰਜਾਬ 'ਚ ਤਾਂ ਕੋਈ ਥੱਪੜ ਨਹੀਂ ਫ੍ਰੀ ਮਾਰਦਾ, ਉਹਦੇ ਹੀ ਪੈਸੇ ਲੈਂਦੇ ਆ। ਤੇ ਵਰਲਡ ਕੈਂਸਰ ਪਾਗਲ ਆ, ਸਾਡੇ ਜਨੂੰਨ ਹੈ ਮਨੁੱਖਤਾ ਦੀ ਸੇਵਾ, ਭਾਈ ਕਨ੍ਹਈਆ ਜੀ ਦਾ, ਗੁਰੂ ਸਾਹਿਬ ਦਾ ਮਿਸ਼ਨ ਸੀਗਾ, ਠੀਕ ਹੈ, ਅਸੀਂ ਉਸ ਤੇ ਚੱਲ ਰਹੇ ਹਾਂ। ਪਲੀਜ਼ ਘਰਾਂ ਤੋਂ ਆਣ ਕੇ ਚੈੱਕਅਪ ਕਰਾ ਲਿਓ ਯਾਰ, ਆਪਦੀ ਵਾਈਫ ਨੂੰ ਲੈ ਕੇ ਆਇਓ, ਬੱਚਿਆਂ ਦੀ ਮਾਂ। ਜੇ ਵਾਈਫ ਚਲੀ ਜਾਵੇ ਨਾ ਤੇ ਘਰ ਵਾਈਫ ਦੇ ਦੁਆਲੇ ਘੁੱਕਦਾ ਸਾਰਾ, ਹੈਂ।
ਉਹ ਆਹ ਚੀਜ਼ ਯਾਦ ਰੱਖਿਆ ਕਰੋ। ਇਕੱਲੇ ਤੁਰ ਪੈਂਦੇ ਆ। ਪ੍ਰੈਸ ਵਾਲੇ ਵੀਰਾਂ ਨੂੰ ਕਹਿੰਦਾ, ਤੁਸੀਂ ਇਕੱਲੇ ਕੈਮਰੇ ਥਾਂ ਆਓ, welcome, press ਨੂੰ ਵੀ welcome ਕਰਦਾ, ਪਰ ਆਪਦੇ ਵਾਈਫ ਤੇ ਬਜ਼ੁਰਗ ਮਾਂ-ਬਾਪ ਨੂੰ ਵੀ ਲੈ ਕੇ ਆਓ। ਕਿਉਂ? ਮੇਰਾ ਘਰ ਮੇਰੀ ਵਾਈਫ ਦੇ ਦੁਆਲੇ ਘੁੰਮਦਾ, ਮੇਰੇ ਦੋ ਬੱਚੇ ਆ, ਉਹਨਾਂ ਨੂੰ ਸਾਂਭਦੀ ਹੈ, ਮੇਰੇ ਬਜ਼ੁਰਗ ਮਾਂ-ਬਾਪ ਆ, ਉਹਨਾਂ ਨੂੰ ਚਾਹ ਪਾਣੀ ਦਿੰਦੀ ਹੈ। ਜੇ ਮੇਰੀ ਵਾਈਫ ਨੂੰ ਕੁਛ ਹੋ ਗਿਆ, ਫਿਰ ਕੀ ਕਰਾਂਗੇ? ਘਰ ਉੱਜੜ ਜੇਗਾ, ਠੀਕ ਹੈ। ਪਲੀਜ਼, ਮੈਂ ਮਾਵਾਂ ਭੈਣਾਂ ਨੂੰ ਬੇਨਤੀ ਕਰਦਾ, ਚਾਰ ਔਰਤਾਂ ਇਕੱਠੀਆਂ ਕਰ ਲਓ, ਦੋ ਨੂੰ ਕੈਂਸਰ ਹੋ ਰਿਹਾ ਚੌਂ ਚੋਂ, ਇੱਕ ਨੂੰ ਛਾਤੀ ਦਾ, ਇੱਕ ਨੂੰ ਬੱਚੇਦਾਨੀ ਦਾ, ਪਰ ਦੋਨੇ ਕੈਂਸਰਾਂ ਦਾ 100% ਇਲਾਜ ਹੈ। ਕੋਈ ਡਰਨ ਦੀ ਲੋੜ ਨਹੀਂ ਮੇਰੀਓ ਭੈਣੋ, ਤੇ ਵਰਲਡ ਕੈਂਸਰ ਤੁਹਾਡੇ ਨਾਲ ਹੈ। ਹਾਂ, NRI world ਜੋ ਸੁਣ ਰਿਹਾ, worldcancercare.co.in, worldcancercare.co.in, ਕੋਈ ਇਨਕੁਆਇਰੀ, ਕੈਂਪ ਬੁਕਿੰਗ, ਹਾਂ, ਡੋਨੇਟ ਵੀ ਜ਼ਰੂਰ ਕਰਿਆ ਕਰੋ, ਦਾਨ ਪਾਇਆ ਕਰੋ। ਪੁੱਛਿਆ ਨਹੀਂ ਵੀ ਪੈਸਾ ਕਿੱਥੋਂ ਆਉਂਦਾ ਹੈ। 15-15 ਹਜ਼ਾਰ ਇੱਕ ਕਪਲ ਤੇ ਖਰਚਾ ਆ ਰਿਹਾ, ਕਿੱਥੋਂ ਪੈਸਾ ਆਉਂਦਾ ਹੈ? ਦਾਨ, ਸੰਗਤ ਦਾਨ ਪਾ ਰਹੀ ਹੈ। ਬਹੁਤ ਧੰਨਵਾਦ। ਜਿਹੜੇ ਭੈਣ ਭਰਾ ਹੋਰ ਵੀ ਪਾ ਸਕਦੇ, ਭਾਵੇਂ ਸਾਨੂੰ 1 ਰੁਪਈਆ ਦਾਨ ਦਿਆ ਕਰੋ, ਜ਼ਰੂਰ ਦਿਆ ਕਰੋ, ਜ਼ਰੂਰ ਪਾਇਆ ਕਰੋ, ਫਿਰ ਸਾਨੂੰ ਹੌਸਲਾ ਹੋ ਜਾਂਦਾ, ਠੀਕ ਹੈ। ਐਂਡ ਇਹ ਗੁਰੂ ਸਾਹਿਬ ਦਾ ਸੁਨੇਹਾ ਹੈ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਉੱਤਮ ਸੇਵਾ। worldcancercare.co.in ਨਾਲ ਜੁੜੇ ਰਹੋ। ਬਹੁਤ ਧੰਨਵਾਦ। ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਲੈਣਾ ਮੇਰੇ ਭਰਾਵੋ। ਐਂਡ ਫਿਰ ਇਸ ਤੋਂ ਬਾਅਦ ਅਸੀਂ ਡਿਸਟ੍ਰਿਕਟ ਗੁਰਦਾਸਪੁਰ ਦੇ ਕੈਂਪ ਅਨਾਉਂਸ ਕਰਾਂਗੇ। ਸਾਰੇ ਬਾਰਡਰ ਏਰੀਏ ਨੂੰ ਨਾਲ ਨਾਲ ਚੱਕਦੇ ਤੁਰੇ ਕਰੇ ਆਉਣਾ ਸੀ। ਨਵੰਬਰ ਮਹੀਨਾ ਗੁਰਦਾਸਪੁਰ 'ਚ ਹੈ। ਹੁਣ ਗੁਰਦਾਸਪੁਰ ਵਾਲੇ ਵੀਰ ਕੁਝ ਨਾ ਲਿਖਣ, ਠੀਕ ਹੈ। ਐਂਡ ਅਸੀਂ ਤੁਹਾਡੇ ਨਾਲ ਕੀਪ ਇਨ ਟੱਚ ਹੋਵਾਂਗੇ, ਠੀਕ ਹੈ। ਬਹੁਤ ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। Thank you.